ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali ਦਲ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੀਹ ਅਗਸਤ ਤੋਂ ਪਹਿਲਾਂ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਉਣਾ ਸੀ ਅਤੇ ਬਾਅਦ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਦੋ ਦਿਨ ਪਹਿਲਾਂ ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਹੋਈ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੀ। ਸਰਦਾਰ ਬਲਵਿੰਦਰ ਸਿੰਘ ਭੂੰਦੜ Shiromani Akali ਦਲ ਦੇ ਕਾਰਜਕਾਰੀ ਪ੍ਰਧਾਨ ਬਣ ਗਏ ਨੇ ਅਤੇ ਨਾਲ ਉਹਨਾਂ ਕੋਲ ਇੱਕ ਵੱਡਾ ਅਹੁਦਾ ਹੈ, ਪ੍ਰਸ਼ਾਸਨੀ ਕਮੇਟੀ ਦੇ Shiromani Akali ਦਲ ਦੇ ਉਹ ਚੇਅਰਮੈਨ ਵੀ ਨੇ। ਜਦੋਂ ਲਗਭਗ ਅੱਜ ਤੋਂ ਦੋ ਮਹੀਨੇ ਪਹਿਲਾਂ ਕੋਰ ਕਮੇਟੀ ਨੂੰ ਭੰਗ ਕਰਨਾ ਪਿਆ, ਪ੍ਰਸ਼ਾਸਨੀ ਕਮੇਟੀ ਨੂੰ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਵਿਰਸਾ ਸਿੰਘ ਵਲਟੋਹਾ ਵੱਲੋਂ ਭੰਗ ਕਰਨਾ ਪਿਆ ਅਤੇ ਹੁਣ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਲ ਨਾਲ ਜਿਹੜੇ ਚੇਅਰਮੈਨ ਵੀ ਨੇ ਜਿਹੜੀ ਅਨੁਸ਼ਾਸਨੀ ਕਮੇਟੀ ਹੈ Shiromani Akali ਦਲ ਦੀ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਤਾਂ ਕਈ ਲੀਡਰ ਨਹੀਂ ਪੱਟੇ ਗਏ, ਲੇਕਿਨ ਬਲਵਿੰਦਰ ਸਿੰਘ ਭੂੰਦੜ ਇਹਨਾਂ ਦਿਨਾਂ ਦੇ ਵਿੱਚ ਆਪਣੀਆਂ ਸਰਗਰਮੀਆਂ ਨੂੰ ਤੇਜ਼ ਕਰਕੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ, ਸਾਬਕਾ ਵਿਧਾਇਕਾਂ, ਮੰਤਰੀਆਂ, ਕੌਂਸਲਰਾਂ ਅਤੇ Congress ਦੇ ਆਗੂ, ਆਮ ਆਦਮੀ ਪਾਰਟੀ ਦੇ ਆਗੂ ਅਤੇ ਭਾਰਤੀ ਜਨਤਾ ਪਾਰਟੀ ਪਾਰਟੀ ਦੇ ਆਗੂਆਂ ਦੇ ਨਾਲ ਗੱਲਬਾਤ ਕਰ ਰਹੇ ਨੇ ਅਤੇ ਉਹਨਾਂ ਨੂੰ ਪੱਟਣ ਦੇ ਵਿੱਚ ਵੀ ਕਾਮਯਾਬ ਹੋਏ ਨੇ। ਅੱਜ ਇੱਕ ਵਾਰ ਫਿਰ ਬਲਵਿੰਦਰ ਸਿੰਘ ਭੂੰਦੜ, ਜਿਹੜੇ ਤੀਹ ਅਠਾਈ ਅਗਸਤ ਨੂੰ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਗਏ ਸੀ Shiromani Akali ਦਲ ਵੱਲੋਂ, ਥੋੜ੍ਹੇ ਹੀ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਲੀਡਰ ਪੱਟ ਲਿਆ ਹੈ Congress ਪਾਰਟੀ ਦਾ। Congress ਪਾਰਟੀ ਨੂੰ ਝਟਕਾ ਦਿੱਤਾ ਹੈ ਹੁਣ Shiromani Akali ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ। ਪਰਮਜੀਤ ਸਿੰਘ ਢਿੱਲੋਂ ਅਤੇ ਬਲਵਿੰਦਰ ਸਿੰਘ ਭੂੰਦੜ ਨੇ ਮਿਲ ਕੇ ਵਿਉਂਤ ਬਣਾਈ, ਕਿਉਂ ਨਾ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ Congress ਦੇ, ਆਮ ਆਦਮੀ ਪਾਰਟੀ ਦੇ ਅਤੇ ਬੀਜੇਪੀ ਦੇ ਲੀਡਰ ਪੱਟ ਕੇ ਕਿਉਂ ਨਾ Shiromani Akali ਦਲ ਦੇ ਵਿੱਚ ਲਿਆਂਦੇ ਗਏ ਲਿਆਂਦੇ ਜਾਣ, ਕਿਉਂਕਿ ਇਹ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਨਹੀਂ ਹੋ ਰਿਹਾ। ਬਲਵਿੰਦਰ ਸਿੰਘ ਭੂੰਦੜ ਅਤੇ ਹਲਕਾ ਇੰਚਾਰਜ ਜਿਹੜੇ ਨੇ ਪੱਟ ਲਿਆਂਦੇ ਨੇ ਸਮਰਾਲਾ ਤੋਂ। ਸਮਰਾਲਾ ਤੋਂ ਵੱਡੀ ਖਬਰ ਆ ਰਹੀ ਹੈ, ਹਲਕਾ ਇੰਚਾਰਜ ਬਲਵਿੰਦਰ ਸਿੰਘ, ਹਲਕਾ ਇੰਚਾਰਜ ਪਰਮਜੀਤ ਢਿੱਲੋਂ ਅਤੇ ਕਾਰਜਕਾਰੀ ਪ੍ਰਧਾਨ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕੌਂਸਲਰ ਸੁਰਿੰਦਰ ਕੌਰ ਕੌਫੀ ਨੂੰ ਜਿਹੜੇ ਸ਼ਮੂਲੀਅਤ ਕਰਾ ਦਿੱਤੀ ਹੈ Shiromani Akali ਦਲ ਦੇ ਵਿੱਚ ਅਤੇ ਸੁਰਿੰ ਮਹੰਤ ਸੁਰਿੰਦਰ ਕੌਰ ਕੌਫੀ ਨੇ ਅੱਜ ਜਿਹੜਾ ਹੈ ਸਰੋਪਾ ਪਾ ਲਿਆ ਹੈ Shiromani Akali Dal ਦਾ ਅਤੇ Shiromani Akali ਦਲ ਨੇ ਅਰਦਾਸ ਕਰਕੇ ਪਹਿਲਾ ਪੈਂਤਰਾ ਖੇਡ ਦਿੱਤਾ ਹੈ। ਦੱਸ ਦਈਏ ਕਿ ਜਿਵੇਂ Shiromani Akali ਦਲ ਨੂੰ Congress ਪਾਰਟੀ, ਭਾਰਤੀ ਜਨਤਾ ਪਾਰਟੀ ਅਤੇ ਬੀਜ ਅਤੇ ਆਮ ਆਦਮੀ ਪਾਰਟੀ ਢਾਹ ਲਾਉਣ ਲੱਗੀ ਹੋਈ ਹੈ, ਇਸੇ ਤਰ੍ਹਾਂ ਹੁਣ ਬਲਵਿੰਦਰ ਸਿੰਘ ਭੂੰਦੜ ਅਤੇ ਹਲਕਾ ਇੰਚਾਰਜ ਸਮਰਾਲਾ ਤੋਂ ਕੁਲਦੀਪ ਪਰਮਜੀਤ ਸਿੰਘ ਸੌਰੀ ਪਰਮਜੀਤ ਸਿੰਘ ਢਿੱਲੋਂ ਨੇ ਵੱਡਾ ਕੌਂਸਲਰ ਸੁਰਿੰਦਰ ਕੌਰ ਕੌਫੀ, ਜਿਸ ਨੂੰ ਮਹੰਤ ਸੁਰਿੰਦਰ ਕੌਰ ਕੌਫੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨੂੰ ਅੱਜ ਪੱਟ ਕੇ Shiromani Akali ਦਲ ਦੇ ਵਿੱਚ ਸ਼ਾਮਲ ਕਰਵਾ ਲਿਆ ਗਿਆ ਹੈ ਬਲਵਿੰਦਰ ਸਿੰਘ ਭੂੰਦੜ ਅਤੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਵੱਲੋਂ। ਧੰਨਵਾਦ।